ਜਲੰਧਰ ਦੇ ਪ੍ਰਤਾਪਪੁਰਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਰਾ ਆਪਣੀ ਭੈਣ ਦੇ ਘਰ ਜ਼ਰੂਰੀ ਕੰਮ ਲਈ ਜਿਹੜਾ ਗਿਆ ਹੋਇਆ ਸੀ, ਤਾਂ ਰਸਤੇ ਦੇ ਵਿੱਚ ਨੂਰ ਮਹਿਲ ਦੇ ਕੋਲ ਚਾਰ ਪੰਜ ਨੌਜਵਾਨਾਂ ਵੱਲੋਂ ਉਸ ਨੂੰ ਘੇਰ ਕੇ ਉਸ ਦੇ ਨਾਲ ਜਿਹੜਾ ਜਾਨਲੇਵਾ ਹਮਲਾ ਕੀਤਾ ਜਾਂਦਾ, ਤਾਂ ਬੁਰੀ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆ ਕਿ ਝੋਨੇ ਦਾ ਜਿਹੜਾ ਉਹ ਸਮੇਂ ਚੱਲਦਾ ਪਿਆ, ਤਾਂ ਆਪਣੀ ਭੈਣ ਦਾ ਘਰ ਜਿਹੜਾ ਉਹ ਹੈਲਪ ਕਰਾਉਣ ਵਾਸਤੇ ਜਾਂਦਾ ਆ, ਤਾਂ ਹੈਲਪ ਜਦੋਂ ਜਾ ਕੇ ਕਰਵਾਉਣ ਲਈ ਜਦਾਂ ਰਸਤੇ ਦੇ ਵਿੱਚ ਜਾਂਦਾ ਹੈ, ਤਾਂ ਰਸਤੇ ਦੇ ਵਿੱਚ ਜਿਹੜਾ ਨੌਜਵਾਨ ਨੂੰ 5 ਤੋਂ 6 ਵਿਅਕਤੀ ਘੇਰ ਲੈਂਦੇ ਨੇ, ਤਾਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੇਰਾ ਨਾਮ ਰਣਦੀਪ ਸਿੰਘ ਹੈ ਸਰ।
ਰਣਦੀਪ ਭਾਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ ਕੱਲ ਸ਼ਾਮੀ ਤੇ ਮੇਰਾ ਮਾਮਾ ਲੱਗਦਾ ਅਜਮੇਰ ਸਿੰਘ ਨਾ, ਉਹ ਮੇਰੇ ਨਾਲ ਮੇਰੇ ਖੇਤੀਬਾੜੀ 'ਚ ਮੇਰਾ ਹੱਥ ਪਾਉਣ ਵਾਸਤੇ ਮੇਰੇ ਪਿੰਡ ਆਇਆ ਹੋਇਆ ਸੀ, ਉਹ ਮੇਰੇ ਨਾਲ ਰਹਿੰਦਾ। ਉਹ ਕੱਲ ਸ਼ਾਮੀ ਟਰੈਕਟਰ ਦੇ ਉੱਤੇ ਚਾਰ ਬੰਦਿਆਂ ਦੀ ਲੇਬਰ ਨੂੰ ਪਿੰਡ ਪ੍ਰਤਾਪਰੇ ਛੱਡਣ ਗਿਆ ਫਿਲੌਰ ਮੇਨ ਰੋਡ ਤੇ। ਤੇ ਜਦੋਂ ਉਹ A1 ਢਾਬੇ ਦੇ ਸਾਹਮਣੇ ਦੀ ਲੰਘਿਆ, A1 ਢਾਬੇ ਦਾ ਮਾਲਕ ਪੱਪੂ ਜਿਹੜਾ, ਉਹ ਸਾਡੇ ਨਾਲ ਪੁਰਾਣੀ ਖੰਗਿਸ਼ ਰੱਖਦਾ ਆ ਜ਼ਮੀਨ ਝਗੜੇ ਨੂੰ ਲੈ ਕੇ। ਤੇ ਉਸਨੇ ਜਦੋਂ ਇਹ ਜਾਂਦਾ ਦੇਖਿਆ ਕਿ ਇਹ ਵਾਪਸ ਇਕੱਲਾ ਇਕੱਲਾ ਹੀ ਆਊਗਾ, ਵਾਪਸੀ ਦੇ ਵਿੱਚ ਕਰੀਬ 8 8:30 ਦੇ ਕਰੀਬ ਉਹਨਾਂ ਨੇ ਇਹ ਜਦ ਵਾਪਸੀ ਦੇ ਵਿੱਚ ਇਹਨੂੰ ਮੋਟਰਸਾਈਕਲ ਨਾਲ ਲਾ ਕੇ ਅੱਖਾਂ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਇਹਨਾਂ ਦੇ ਪਾਇਆ ਗਿਆ, ਤਾਂ ਉਹਨੇ ਟਰੈਕਟਰ ਰੋਕ ਲਿਆ। ਅੱਖਾਂ ਵੀ ਨਹੀਂ ਖੁੱਲਦੀਆਂ ਸੀਗੀਆਂ, ਛਾਤੀ ਤੇ ਵੀ ਪਿਆ ਹੋਇਆ ਹੈ। ਤੇ ਉਸ ਤੋਂ ਬਾਅਦ ਇਹਦੀ ਇਕੱਠੇ ਹੋ ਕੇ ਉਹਨੇ ਇਹਨਾਂ ਦੀ ਕੁੱਟਮਾਰ ਕੀਤੀ, ਬਹੁਤ ਤਿੱਖੇ ਤੇਜ਼ ਹਥਿਆਰਾਂ ਦੇ ਨਾਲ ਵੀ ਹਮਲੇ ਵੀ ਹੋਏ ਹੋਏ ਆ। ਤੇ ਜਦੋਂ ਪਤਾ ਲੱਗਾ ਕਿ ਇਹ ਅਸੀਂ ਵੇਟ ਕੀਤੀ ਕਿ ਸਾਡਾ ਬੰਦਾ ਬਹੁਤ ਟਾਈਮ ਹੋ ਗਿਆ ਕਿ ਆਇਆ ਨਹੀਂ ਕੋਈ, ਅਸੀਂ ਦੋ ਜਾਣੇ ਦੇਖਣ ਗਏ ਰੋਡ ਤੇ, ਤਾਂ ਸਾਨੂੰ ਇਹ ਰੋਡ ਦੇ ਉੱਤੇ ਵੱਢਿਆ ਸਾਈਡ ਤੇ ਪਾਇਆ ਮਿਲਿਆ, A1 ਢਾਬੇ ਦੇ ਤੋਂ ਕਰੀਬ ਇੱਕ ਖੱਤਾ ਦੋ ਖੱਤੇ ਉਰੇ ਆ ਕੇ ਮੇਨ ਰੋਡ ਦੇ ਉੱਤੇ, ਜਦ ਕਿ ਟਰੈਕਟਰ ਨਾਲ ਖੜਾ ਹੋਇਆ ਸੀਗਾ। ਤੇ ਇਹਨਾਂ ਨੇ ਜਦੋਂ ਅਸੀਂ ਉੱਥੇ ਗਏ, ਟਰੈਕਟਰ ਇਹ ਸਾਡਾ ਟਰੈਕਟਰ ਵਾਪਸ ਆਪਣੇ A1 ਢਾਬੇ ਤੇ ਲੈ ਗਏ ਔਰ ਬੰਦੇ ਨੂੰ ਉੱਥੇ ਹੀ ਪਿਆ ਹੋਇਆ ਸੀ। ਮੈਂ ਪੁਲਿਸ ਕੰਪਲੇਂਟ ਕੀਤੀ ਤੇ ਪਰ ਸੱਟਾਂ ਇੰਨੀਆਂ ਸੀ ਕਿ ਬੰਦਾ ਇੰਨਾ ਜ਼ਖਮੀ ਹਾਲਾਤ ਸੀ, ਇੰਨੀ ਵੇਟ ਮੇਰੇ ਕੋਲ ਹੋਈ ਨਹੀਂ। ਤੇ ਮੈਂ ਆਪਣਾ ਅਸੀਂ ਪੇਸ਼ੈਂਟ ਆਪਣਾ ਚੱਕਿਆ ਤੇ ਹਸਪੀਟਲ ਆ ਗਏ। ਹਸਪੀਟਲ ਆ ਕੇ ਉੱਥੋਂ ਸਾਨੂੰ ਜਲੰਧਰ ਰੈਫਰ ਕੀਤਾ ਗਿਆ। ਉਦੋਂ ਬਾਅਦ ਜਲੰਧਰ ਅਸੀਂ ਆਏ ਹਾਂ ਸਿਵਲ ਦੇ ਵਿੱਚ।
ਪਹਿਲਾਂ ਕਿਹੜੇ ਹਸਪੀਟਲ ਲੈ ਕੇ?
ਨੂਰਮਹਿਲ ਸਿਵਲ 'ਚ।
ਅੱਛਾ ਜੀ।
ਉੱਥੋਂ ਉਹਨਾਂ ਦੀ ਮੱਲ੍ਹਮ ਪੱਟੀ ਕੀਤੀ ਗਈ ਤੇ ਜਦ ਉਹਨਾਂ ਦੇ ਗੰਭੀਰੀ ਹਾਲਾਤ ਦੇਖੇ ਗਏ ਤੇ ਕਿਉਂਕਿ ਉਹਨਾਂ ਦੇ ਮੂੰਹ 'ਚ ਵੀ ਕੋਈ ਪੋਇਜ਼ਨਿੰਗ ਵਗੈਰਾ ਉਹਨਾਂ ਦੇ ਤੱਤ ਆ ਰਹੇ ਸੀਗੇ, ਝੱਗ ਆ ਰਹੀ ਸੀਗੀ ਮੂੰਹ 'ਚੋਂ, ਤਾਂ ਉਹਨੇ ਸਾਨੂੰ ਸਿਵਲ ਜਲੰਧਰ ਰੈਫਰ ਕਰ ਦਿੱਤਾ ਐਂਬੂਲੈਂਸ 'ਚ। ਤੇ ਜਦੋਂ ਅਸੀਂ ਜਲੰਧਰ ਆਏ ਤਾਂ ਉਹਨਾਂ ਨੇ ਵੀ ਕਿਹਾ ਕਿ ਨਹੀਂ ਵੀ ਪੇਸ਼ੈਂਟ ਦੀ ਹਾਲਾਤ ਜ਼ਿਆਦਾ ਗੰਭੀਰ ਹੈ, ਵੀ ਤੁਸੀਂ ਇਹਨੂੰ ਕਿਸੇ ਪ੍ਰਾਈਵੇਟ ਕਿਸੇ ਪ੍ਰਾਈਵੇਟ ਦਿਖਾ ਲਓ।
ਹੁਣ ਪੇਸ਼ੈਂਟ ਦੀ ਹਾਲਾਤ ਕੀ ਹੈਗੇ ਆ?
ਹਜੇ ਵੀ ਪੇਸ਼ੈਂਟ ਆਈਸੀਯੂ 'ਚ ਹੈ ਤੇ ਡਾਕਟਰ ਦੱਸ ਰਹੇ ਆ ਕਿ ਚੈਕਿੰਗ, ਐਕਸਰੇ ਵਗੈਰਾ ਜੋ ਸਾਰਾ ਕੁਝ, ਬਲੱਡ ਟੈਸਟਿੰਗ ਉਹਨਾਂ ਦੀ ਹੋ ਰਹੀ ਹੈ। ਪੇਸ਼ੈਂਟ ਨਾਲ ਹਜੇ ਕੋਈ ਗੱਲਬਾਤ ਸਾਡੀ ਹੋਈ ਨਹੀਂ, ਪੇਸ਼ੈਂਟ ਗੰਭੀਰ ਹੈ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਹੋਈ ਗਈ। ਮੈਂ ਵੀ ਕੰਪਲੇਂਟ ਕਰਕੇ ਤੁਰਿਆ ਸੀ ਉੱਥੋਂ ਤੇ ਰਾਤ ਨੂੰ ਡਾਕਟਰ ਸਾਹਿਬ ਨੇ ਵੀ ਇੱਥੋਂ ਲਿਖਾਇਆ ਉਹਨਾਂ ਨੂੰ, ਕਰੀਬ 2 ਵਜੇ ਦੇ ਕਰੀਬ ਲਿਖਾਇਆ ਹੋਣਾ। ਹਜੇ ਤੱਕ ਇਸ ਟਾਈਮ 1 ਵੱਜ ਚੁੱਕਾ, ਹਜੇ ਤੱਕ ਸਾਨੂੰ ਕੋਈ ਪੁਲਿਸ ਸਟੇਸ਼ਨ ਵੱਲੋਂ ਕੋਈ ਨਹੀਂ ਆਇਆ ਦੇਖਣ।
ਕੀ ਮੰਗ ਕਰਦੇ ਆ?
ਮੰਗ ਇਹੀ ਆ ਸਰ ਵੀ ਜਦੋਂ ਅਸੀਂ ਇਸ ਲੜਾਈ ਝਗੜੇ ਨੂੰ ਲੈ ਕੇ ਜੋ A1 ਢਾਬੇ ਦਾ ਮਾਲਕ ਪੱਪੂ ਆ, ਉਹਨਾਂ ਤੇ ਸਾਡੇ ਵੱਲੋਂ ਦੋ FRIਆਂ ਪਹਿਲਾਂ ਦਰਜ ਹੋਈਆਂ ਆ, ਜਿਸ ਦੇ ਵਿੱਚ ਨਾ ਤਾਂ ਉਹ ਜ਼ਮਾਨਤ ਲੈ ਰਹੇ ਆ, ਨਾ ਪੁਲਿਸ ਸਟੇਸ਼ਨ ਉਹਨਾਂ ਨੂੰ ਅਰੈਸਟ ਕਰ ਰਿਹਾ ਹੈ। ਉਹ ਸ਼ਰੇਆਮ ਬਦਮਾਸ਼ੀ ਕਰਦੇ ਆ। ਸਾਡੇ ਲੱਗੀ ਹੋਈ ਫਸਲ ਵੀ ਉਹਨੇ ਆਪਣੇ ਕਬਜ਼ੇ 'ਚ ਅੰਡਰ ਕੀਤੀ ਹੋਈ ਹੈ ਤੇ ਜਦੋਂ DSP Phillaur ਵੀ ਅਸੀਂ ਜਾ ਕੇ ਆਏ ਆ, ਥਾਣਾ ਤਾਂ ਬਿਲਕੁਲ ਸੁਣੇ ਨਹੀਂ ਰਿਹਾ। ਤੇ ਦੋਏ ਕਹਿ ਰਹੇ ਆ ਕਿ ਸਾਡੀ ਮੌਜੂਦਾ ਸਰਕਾਰ ਵੱਲੋਂ ਹੱਥ ਬੰਨੇ ਹੋਏ ਨੇ, ਅਸੀਂ ਕੁਝ ਨਹੀਂ ਕਰ ਸਕਦੇ।
ਸਰਕਾਰ ਦਾ ਪੂਰਾ ਹੈਗਾ ਇਹਦੇ ਵਿੱਚ?
ਇਹ ਤਾਂ ਹੁਣ ਦੇਖੋ ਵੀ ਕਿਹਦੀ ਸਾਜ਼ਿਸ਼ ਤੇ ਉਹ ਕਰ ਰਹੇ ਆ, ਜਾਣੀ ਮੇਨ ਪੁਲਿਸ ਜਾਂ ਪ੍ਰਸ਼ਾਸਨ ਸਾਡੀ ਹੈਲਪ ਨਹੀਂ ਕਰ ਰਿਹਾ।
ਨਹੀਂ, ਤੁਹਾਨੂੰ ਉਹ ਇਹੀ ਕਹਿੰਦੇ ਪਏ ਕਿ ਸਰਕਾਰ ਕਾਰਨ ਵੀ ਅਸੀਂ ਕਰ ਰਹੇ ਕੁਝ ਵੀ, ਪੁਲਿਸ ਕਹਿ ਰਹੀ ਹੈ।
ਨਹੀਂ, ਦੇਖੋ।
ਤੁਸੀਂ ਕਹਿ ਰਹੇ ਨਾ ਕਿ ਸਰਕਾਰ।
ਹਾਂਜੀ, ਉਹ ਕਹਿੰਦੇ ਵੀ ਸਾਡੀ ਮੌਜੂਦਾ ਸਰਕਾਰ ਵੱਲੋਂ ਸਾਡੇ ਹੱਥ ਵੱਜੇ ਹੋਏ ਨੇ। ਹੁਣ ਉਹ ਕਿਹਦੀ ਪਾਵਰ ਆ, ਕੌਣ ਆ ਉਹਦੇ ਪਿੱਛੇ, ਕੌਣ ਆ, ਇਹ ਤਾਂ ਉਹ ਜਾਣਨ।
ਤੇ ਹੁਣ
ਉਹ ਉਦਾਂ ਹੀ ਸ਼ਰੇਆਮ ਘੁੰਮ ਰਹੇ ਆ। ਉਹਨੇ ਦੋ ਵਾਰੀ ਵਾਰਦਾਤ ਕਰ ਦਿੱਤੀ ਆ। ਪਿਛਲੇ ਪਰਚਿਆਂ ਤੇ ਉਹਨਾਂ ਦੀ ਕੋਈ ਅਰੈਸਟ ਨਹੀਂ ਪੈ ਰਹੀ। ਸ਼ਰੇਆਮ ਉਹ ਫਿਰ ਰਹੇ ਆ, ਬਦਮਾਸ਼ੀ ਕਰ ਰਹੇ ਆ, ਫੋਨ ਕਰ ਰਹੇ ਆ, ਲਲਕਾਰ ਰਹੇ ਆ। ਫੋਨ ਦੇ ਉੱਤੇ ਮੈਂ ਤੁਹਾਨੂੰ ਪੋਸਟਾਂ ਦਿਖਾ ਸਕਦਾ। ਪਰਚੇ ਹੋਏ ਤੋਂ ਬਾਅਦ ਉਹ ਰਾਤ ਨੂੰ ਲਲਕਾਰੇ ਮਾਰਦੇ ਆ, ਪੋਸਟਾਂ ਪਾਉਂਦੇ ਆ, ਲਿਖ ਕੇ ਪੋਸਟਾਂ ਪਾਉਂਦੇ ਆ, ਮੈਂ ਤੁਹਾਨੂੰ ਦੇ ਰਿਹਾ ਹੁਣੇ।
ਤੁਸੀਂ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਇਸ ਬਾਰੇ? SSP ਸਾਹਿਬ ਹੈਗੇ ਆ, ਡੀਆਈਜੀ ਸਾਹਿਬ ਹੈਗੇ ਆ, ਡੀਜੀਪੀ ਸਾਹਿਬ ਹੈਗੇ ਆ।
ਹਾਂਜੀ, ਉਹਨਾਂ ਦੇ ਵੀ ਉਹਨਾਂ ਦੇ ਵੀ ਦਰਖਾਸਤ ਦਿੱਤੀ ਹੋਈ ਆ, SSP ਸਾਹਿਬ ਦੇ ਵੀ ਦਰਖਾਸਤ ਦਿੱਤੀ ਹੋਈ ਆ। ਹਾਂਜੀ, ਉਹ ਵੀ ਮਾਰਕ ਕਰਨਗੇ, ਉਹ ਕਹਿੰਦੇ ਮਾਰਕ ਕੀਤੀ ਹੋਈ ਹੈ ਬਿਲਗਾ ਥਾਣਾ ਨੂੰ, ਪਰ ਫਿਲਹਾਲ ਹਜੇ ਕੋਈ ਕਾਰਵਾਈ ਨਹੀਂ ਹੋਈ ਥਾਣੇ ਵੱਲੋਂ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਰਣਦੀਪ ਸਿੰਘ ਹੈ ਸਰ।
ਰਣਦੀਪ ਭਾਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਭਾਜੀ।